ਵਕੀਲ ਸਾਹਿਬ, ਦਸ ਸਾਲਾਂ ਬਾਅਦ ਵੀ ਇਨਸਾਫ ਨਹੀਂ ਮਿਲ ਰਿਹਾ, ਕੀ ਕਹਿਣਾ ਚਾਹੁੰਦੇ ਉਹਦੇ ਬਾਰੇ?
ਦੇਖੋ, ਇਸ ਦੇ ਵਿੱਚ ਕੀ ਹੈ, ਦੋ ਸਾਲ ਪਹਿਲੋਂ ਕੁਲਦੀਪ ਸਿੰਘ ਧਾਲੀਵਾਲ ਨੇ ਪੰਜ ਮਾਰਚ ਨੂੰ ਮੈਨੂੰ ਇੱਥੇ ਗੱਡੀ 'ਚ ਬਿਠਾ ਕੇ ਕਿਹਾ ਸੀ ਕਿ ਮੈਂ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਸੁਖਬੀਰ ਬਾਦਲ ਦਾ ਬਹਿਬਲ ਕਲਾਂ ਚਲਾਨ ਪੇਸ਼ ਕਰ ਦੂੰ। ਪਰ ਉਹ ਪੰਦਰਾਂ ਦਿਨ ਕੀ, ਮੈਂ ਦੋ ਵਾਰ ਇਹਦੇ ਇੱਥੇ ਘਰੇ ਵੀ ਜਾ ਕੇ ਆਇਆ, ਇਹਦੀ ਕੋਠੀ 'ਚ ਗਏ ਚੰਡੀਗੜ੍ਹ। ਉਸ ਤੋਂ ਬਾਅਦ ਇਹਨੇ ਮੋਬਾਈਲ ਨਹੀਂ ਚੁੱਕਿਆ। ਅੱਜ ਤਿੱਕਰ ਤਿੰਨ ਸੌ ਦੋ ਦੇ ਵਿੱਚ ਉਹਦੇ ਖਿਲਾਫ ਚਲਾਨ ਨਹੀਂ ਪੇਸ਼ ਹੋਇਆ। ਮੈਂ ਬਹੁਤ ਵਾਰੀ ਕਹਿ ਚੁੱਕਾ ਕਿ ਅਕਾਲੀ ਤੇ ਜਿਹੜੀ ਆਮ ਆਦਮੀ ਪਾਰਟੀ, ਇਹਨਾਂ ਦੀ ਫਰੈਂਡਸ਼ਿਪ ਹੈ, ਸੁਖਬੀਰ ਬਾਦਲ ਨੂੰ ਬਚਾਉਣ ਲੱਗੇ, ਤੇ ਉਹ ਭਗਵੰਤ ਮਾਨ ਉਸ ਗੱਲ ਤੇ ਆਪਦੇ ਤੇ ਖਰਾ ਵੀ ਉਤਰਿਆ, ਉਹ ਉਹਨੂੰ ਬਚਾ ਰਿਹਾ। ਤੇ ਦੂਸਰੀ ਗੱਲ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲੇ ਕੇਸ ਨੇ, ਉਹਨਾਂ ਦੇ ਵਿੱਚ ਸਰਕਾਰ ਵੱਲੋਂ ਹਾਈ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਕੋਈ ਐਡਵੋਕੇਟ ਨਹੀਂ ਦਿੱਤਾ ਗਿਆ, ਕਿਸੇ ਨੇ ਕੋਈ ਰਿਵੀਜ਼ਨ ਪਟੀਸ਼ਨ ਫਾਈਲ ਨਹੀਂ ਕੀਤੀ, ਜਿਸ ਦਾ ਰਿਜ਼ਲਟ ਸਾਡੇ ਸਾਹਮਣੇ ਹੈ। ਸੋ ਇੱਕ ਮੈਂ ਕਹੂੰਗਾ, ਐਦੂੰ ਉੱਤੇ ਮੰਦਭਾਗੀ ਗੱਲ ਨਹੀਂ ਹੋ ਸਕਦੀ ਕਿ ਦਸ ਸਾਲ ਹੋ ਗਏ ਨੇ, ਦਸ ਸਾਲ ਦੇ ਵਿੱਚ ਅਜੇ ਤੱਕ ਅਸੀਂ ਉੱਥੇ ਹੀ ਖਲੋਤੇ ਆ ਜਿੱਥੇ ਦੋ ਹਜ਼ਾਰ ਪੰਦਰਾਂ ਚ ਖਲੋਤੇ ਹੋਏ।
ਕੀ ਮੰਗ ਕਰਦੇ ਹੋ?
ਸੋ ਮੇਰੀ ਤਾਂ ਇਹੀ ਰਿਕੁਐਸਟ ਹੈ ਆਪਣੇ ਸੰਗਤ ਅੱਗੇ ਹੈ ਕਿ ਆਪਾਂ ਨੂੰ ਆਪਣੇ ਆਪ ਹੀ ਜਿਹੜੇ ਕੇਸ ਕੰਟੈਸਟ ਕਰਨੇ ਪੈਣੇ ਨੇ, ਆਪ ਹੀ ਅੱਗੇ ਚੱਲਣਾ ਪੈਣਾ ਹੈ। ਜਿਵੇਂ ਅਸੀਂ ਹੁਣ ਚਾਰ ਕੇਸ ਜਿਹੜੇ ਇੱਥੋਂ ਫਰੀਦਕੋਟ ਦੇ ਭੇਜੇ ਨੇ ਫੂਲਕਾ ਸਾਹਿਬ ਕੋਲ, ਤਾਂ ਉਹਨਾਂ ਦੇ ਜਿਹੜੇ ਕੱਲ੍ਹ ਸਟੇ ਹੋ ਚੁੱਕੇ ਨੇ। ਠੀਕ ਹੈ, ਆਪਾਂ ਨੂੰ ਲੜਨਾ ਪੈਣਾ, ਸਾਰਾ ਕੁਝ ਕਰਨਾ ਪੈਣਾ ਹੈ, ਪਰ ਇੱਕ ਬੜੀ ਮੰਦਭਾਗੀ ਗੱਲ ਹੈ ਕਿ ਸੁਖਬੀਰ ਬਾਦਲ ਨੂੰ ਬਚਾਉਣ ਦੇ ਲਈ ਜਿਹੜਾ ਭਗਵੰਤ ਮਾਨ ਹੈ, ਉਹਨੇ ਬਹੁਤ ਜ਼ਿਆਦਾ ਜ਼ੋਰ ਲਾਇਆ ਤੇ ਉਹਨੂੰ ਬਚਾਇਆ।